ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਪੂਰਥਲਾ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਜਿਹੜੀ ਹੈ ਖੂਨੀ ਝੜਪ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਗੰਭੀਰ ਰੂਪ 'ਚ ਜ਼ਖਮੀ ਹੋਏ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਪੂਰਥਲਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਕਪੂਰਥਲਾ ਸ਼ਹਿਰ ਦੇ ਵਿੱਚ ਇੱਕ ਲੜਾਈ ਹੋਈ ਘਟਨਾ ਆ ਜਿਹੜੀ ਹੈ ਨਿੱਕੀ ਜਿਹੀ ਗੱਲ ਨੂੰ ਲੈ ਕੇ ਸ਼ੁਰੂਆਤ ਹੁੰਦੀ ਹੈ, ਜੋ ਖੂਨੀ ਝੜਪ ਧਾਰ ਲੈਂਦੀ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਮਾਡਲ ਟਾਊਨ ਦੇ ਸਿਟੀ ਹਾਲ ਚੌਂਕ ਦੇ ਇੱਕ ਮੁਹੱਲਾ ਸੀਨਾਪੁਰ ਦੇ ਵਿੱਚ ਦੋ ਧਿਰਾਂ ਦਰਮਿਆਨ ਜਿਹੜਾ ਇਹ ਝਗੜਾ ਦੇਖਣ ਨੂੰ ਮਿਲਿਆ। ਦੋਵੇਂ ਧਿਰਾਂ ਜਿਹੜੇ ਨੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਆ ਕੇ ਆਪਸ ਵਿੱਚ ਵੀ ਲੜੀਆਂ। ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ, ਤੁਸੀਂ ਦੇਖ ਪਾ ਰਹੇ ਹੋ ਦੋ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਨੇ। ਫਿਰ ਸਥਾਨਕ ਮਾਲ ਰੋਡ ਤੇ ਜਿਹੜੇ ਨੇ ਸਥਿਤ ਇੱਕ ਦਫ਼ਤਰ ਦੇ ਬਾਹਰ ਮੋਟਰਸਾਈਕਲ ਅਤੇ ਸਕੂਟਰ ਦੀ ਜਿਹੜੀ ਹੈ ਆਪਸੀ ਟੱਕਰ ਹੋਈ ਸੀ, ਮਾਮੂਲੀ ਜਿਹੀ ਤਕਰਾਰ ਹੋਈ, ਜਿਸ ਤੋਂ ਬਾਅਦ ਇਹ ਖੂਨੀ ਰੂਪ ਉਸਨੇ ਧਾਰ ਲਿਆ। ਇਸ ਝਗੜੇ ਦੌਰਾਨ ਦੋ ਨੌਜਵਾਨ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਬਸ ਨਹੀਂ, ਦੂਸਰੇ ਦਿਨ ਫਿਰ ਇੱਕ ਵਾਰ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਹੈ ਇਸੇ ਗੱਲ ਨੂੰ ਲੈ ਕੇ ਝੜਪ ਹੋਈ, ਜਿਸ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਦੇ ਵਿੱਚ ਵੀ ਕਈ ਗੰਭੀਰ ਰੂਪ ਵਿੱਚ ਕਿਹੜੇ ਬੰਦੇ ਜ਼ਖਮੀ ਹੋਏ, ਜਿਹੜੇ ਇਲਾਜ ਜਿਨ੍ਹਾਂ ਦਾ ਚੱਲ ਰਿਹਾ ਉਸ ਤੇ ਹਮਲਾ ਕੀਤਾ ਗਿਆ। ਵਿਅਕਤੀ ਦਾ ਨੌਜਵਾਨ ਨਾਮ ਜਿਹੜਾ ਹੈ ਕੁਮਾਰ ਵਾਸੀ ਦੱਸਿਆ ਜਾ ਰਿਹਾ ਹੈ, ਜੋ ਔਜਲਾ ਫਾਟਕ ਦੇ ਦੱਸਿਆ ਜਾ ਰਿਹਾ ਹੈ ਕਿ ਤਸਵੀਰ ਜੋ ਕਿ ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਜਿਹੜੀ ਹੈ ਤਕਰਾਰ ਹੁੰਦੀ ਹੈ, ਜਿਸ ਤੋਂ ਬਾਅਦ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਦੋ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਹਸਪਤਾਲ ਦੇ ਵਿੱਚ ਵੀ ਦੋਨਾਂ ਦੇ ਵਿੱਚ ਜਿਹੜੀ ਹੈ ਝੜਪ ਦੇਖਣ ਨੂੰ ਮਿਲੀ। ਉੱਥੇ ਹੀ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਵੱਲੋਂ ਜਾਣਕਾਰੀ ਦਿੰਦਿਆਂ ਹੋਇਆ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ।
ਭਾਈ, ਮੇਰਾ ਨਾਮ ਦੀਪਕ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵਾਸੀ ਬੱਕਰਖਾਨਾ ਦਾ ਰਹਿਣ ਵਾਲਾ ਜੀ।
ਇਹ ਕੀ ਹੋਇਆ ਹੈ, ਕੀ ਮਾਮਲਾ ਹੈ?
ਭਾਅ ਜੀ, ਤਕਰੀਬਨ 5 ਕੁ ਵਜੇ ਮੇਰੇ ਸਾਂਢੂ ਜੀ ਦਾ ਫੋਨ ਆਇਆ ਸੀਗਾ। ਉਹ ਉਹਨਾਂ ਦੀ ਕਿਤੇ ਬਾਈਕ ਆਪਸ ਦੇ ਵਿੱਚ ਟਕਰਾਉਣ ਕਰਕੇ ਕਿਤੇ ਲੜਾਈ ਝਗੜਾ ਹੋ ਗਿਆ ਉਹਨਾਂ ਦਾ। ਉਹਨਾਂ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਹਿੰਦੇ ਮਾਲ ਰੋਡ 'ਤੇ ਆ ਜਾ, ਕੀ ਗੱਲ ਹੋਈ ਆ। ਅਸੀਂ ਗਏ, ਜਦ ਮੈਂ ਜਾ ਕੇ ਦੇਖਿਆ ਉੱਥੇ ਉਹ ਆਪਸ ਦੇ ਵਿੱਚ ਲੜਦੇ ਪਏ ਸੀ। ਮੈਂ ਹਟਾਇਆ ਵਾ, ਫਿਰ ਉਹ ਮੈਂ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਇਆ ਦਾਖਲ ਕਰਾਉਣ ਦੇ ਲਈ। ਇੱਥੇ ਮਗਰ ਸਾਡੇ ਉਹ ਮੁੰਡੇ ਆਏ ਆ, ਮੁੰਡਿਆਂ ਨੇ ਦਾਤਰਾਂ ਨਾਲ ਹਮਲਾ ਕੀਤਾ ਹੈ ਜੀ।
ਇਹ ਕਿੱਥੇ ਐਮਰਜੈਂਸੀ ਦੇ ਅੰਦਰ ਆ ਗਏ ਸੀਗੇ?
ਹਾਂਜੀ।
ਇਹ ਕਿੰਨੇ ਜਾਣੇ ਸੀਗੇ?
ਇਹ ਬਾਹਰ ਤਾਂ ਕਾਫੀ ਜਾਣੇ ਆਏ ਸੀਗੇ ਜੀ, ਤਿੰਨ ਚਾਰ ਜਾਣੇ ਅੰਦਰ ਹੀ ਆਏ।
ਇਹ ਪਤਾ ਕੁਛ ਕਿੱਥੇ ਦੇ ਬੰਦੇ ਆ?
ਇਹ ਜੀ ਪਤਾ ਨਹੀਂ, ਉੱਦਾਂ ਪਿੰਡ ਦੇ ਆ। ਉੱਦਾਂ ਇਹਨਾਂ ਦੇ ਇਹ ਵੀਡੀਓ ਬਣਾਉਂਦੇ ਆ ਕਿ ਮੁੰਡੇ ਇੰਸਟਾਗ੍ਰਾਮ 'ਤੇ ਕਾਫੀ ਫੇਮਸ ਹੈਗੇ ਆ ਜੀ। ਹਾਂਜੀ।
ਤੇ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਵੀਰ ਜੀ, ਹੁਣ ਮੈਨੂੰ ਟਾਈਮ ਨਹੀਂ ਚੇਤਾ ਹੈਗਾ, 5 ਕੁ ਵਜੇ ਨਾਲ ਤਾਂ ਮੈਂ ਘਰੋਂ ਹੀ ਨਿਕਲਿਆ ਸੀਗਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਜੀ, ਮੈਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ ਹੈ, ਇਹਨਾਂ ਨੂੰ ਫੜਿਆ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਅਸੀਂ ਮੇਰਾ ਨਾਮ ਆਸ਼ਾ ਵਾ।
ਠੀਕ ਹੈ, ਤੇ ਇਹ ਬੇਟੇ ਦਾ ਕੀ ਨਾਮ ਹੈ?
ਮੇਰੇ ਬੇਟੇ ਦਾ ਨਾਮ ਦੀਪਕ ਆ।
ਕਿੱਥੇ ਦਾ ਰਹਿਣ ਵਾਲਾ?
ਅਸੀਂ ਬੱਕਰਖਾਨਾ ਚੌਕ ਰਹਿੰਦੇ ਆ।
ਤੇ ਇਹ ਕੀ ਗੱਲ ਹੋਈ ਹੈ ਸਾਰੀ?
ਕੁਛ ਨਹੀਂ, ਇਹਨੂੰ ਤਾਂ ਬੁਖਾਰ ਚੜਿਆ ਪਿਆ ਸਵੇਰ ਦਾ। ਇਹ ਸ਼ਾਮੀ 5 ਵਜੇ ਘਰੋਂ ਨਿਕਲਿਆ ਵਾ। ਇਹਦੇ ਸਾਂਢੂ ਦਾ ਫੋਨ ਆਇਆ ਵਾ ਕਿ ਮੇਰੇ ਤੇ ਕਿਸੇ ਨੇ ਮੋਟਰਸਾਈਕਲ ਮਾਰ ਦਿੱਤਾ ਵਾ। ਇਹ ਦੇਖਣ ਗਿਆ, ਮੁੰਡੇ ਦੇ ਗਲ ਪੈ ਕੇ ਦਾਤਰਾ ਨਾਲ ਮਾਰਿਆ ਮੇਰੇ ਬੇਟੇ ਨੂੰ।
ਤੇ ਕੋਈ ਰੰਜਿਸ਼ ਦੁਸ਼ਮਣੀ ਉਹ ਮੁੰਡੇ ਦੀ ਸੀਗੀ?
ਭਾਜੀ, ਸਾਡੇ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਦੇ ਵੀ ਮੇਰੇ ਮੁੰਡਾ ਕਿਸੇ ਨਾਲ ਲੜੇ ਨਹੀਂ। ਬਸ ਲੜਾਈ ਉਹਨਾਂ ਦੀ ਹੁੰਦੀ ਪਈ ਸੀ, ਉੱਥੇ ਹੀ ਗਿਆ ਸੀਗਾ, ਮੋਟਰਸਾਈਕਲ ਮਾਰਿਆ।
ਤੇ ਇਹਨੂੰ ਕਿੱਥੇ ਆ ਕੇ ਮਾਰਿਆ?
ਇਹਨਾਂ ਨੂੰ ਸਿਵਲ ਹਸਪਤਾਲ ਦੇ ਅੰਦਰ ਮਾਰਿਆ ਆ ਕੇ।
ਸਿਵਲ ਹਸਪੀਟਲ?
ਹਾਂਜੀ, ਇਹ ਇਕੱਲਾ ਹੀ ਸੀਗਾ।
ਕਿੰਨੇ ਜਾਣੇ ਸੀਗੇ ਉਹ?
ਪਤਾ ਨਹੀਂ, ਤਿੰਨ ਚਾਰ ਜਾਣੇ ਸੀ ਮੁੰਡੇ।
ਇਹ ਇਕੱਲਾ ਇੱਥੇ?
ਹਾਂਜੀ, ਇਹ ਇਕੱਲਾ ਸੀ।
ਪਹਿਲੇ ਲੜਾਈ ਕਿੱਥੇ ਹੋਈ?
ਲੜਾਈ ਪਤਾ ਨੀ ਠੰਡੀ ਸੜਕ ਤੇ ਕਹਿੰਦੇ ਹੋਈ ਆ, ਹਾਂਜੀ।
ਉਹ ਉਦੋਂ ਵੀ ਉੱਥੇ ਵੀ ਕੁੱਟਿਆ ਉਹਨੂੰ?
ਉੱਥੇ ਵੀ ਮਾਰਦੇ ਸੀ, ਉੱਥੇ ਦੌੜ ਕੇ ਇੱਥੇ ਆ ਗਿਆ, ਇਕੱਲਾ ਸੀ। ਇੱਥੇ ਆ ਕੇ ਮਾਰਿਆ ਉਹਨਾਂ ਨੇ ਦਾਤਰਾ ਨਾਲ।
ਹੁਣ ਮੰਗ ਕੀ ਕਰਦੇ ਹੋ?
ਬਸ ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬੱਚੇ ਦਾ ਮਸੀਂ ਬਚਾਅ ਹੋਇਆ ਵਾ, ਮੇਰੇ ਬੱਚੇ ਨੂੰ ਮਾਰ ਦੇਣਾ ਸੀ ਜਾਨੋਂ ਉਹਨਾਂ ਨੇ।
ਮੇਰਾ ਨਾਂ ਹਨੀ ਆ, ਮੈਂ ਕਪੂਰਥਲੇ ਦਾ ਨਿਵਾਸੀ ਹੈਗਾ ਅਤੇ ਮੈਂ ਵੀਡੀਓ ਐਡਿਟਿੰਗ ਦਾ ਕੰਮ ਕਰਦਾ ਹਾਂ ਅਤੇ ਆਪਣੇ ਮੇਰੇ ਮਾਲ ਰੋਡ ਲਾਗੇ ਆਫਿਸ ਹੈਗਾ ਵਾ। ਅਤੇ ਇੱਕ ਨਾ ਭਾਈ ਜਿਹਾ ਆਇਆ, ਭਾਰੇ ਸੀਗੇ ਅਤੇ ਸਾਈਡ 'ਤੇ ਸਕੂਟਰ ਮੋਟਰਸਾਈਕਲ ਲੱਗਾ ਸੀਗਾ, ਉਹਨਾਂ ਨੇ ਠੋਕਤਾ, ਡਿੱਗ ਪਏ ਸੀਗੇ। ਅਤੇ ਮੈਂ ਬਾਅਦ 'ਚ ਦੇਖਿਆ, ਮੈਨੂੰ ਲੱਗਾ ਐਕਸੀਡੈਂਟ ਹੋਇਆ, ਮੈਂ ਚੱਕਤਾ ਇਹਨਾਂ ਨੂੰ ਅਤੇ ਨਾਲ ਦੇ ਆਫਿਸ ਜਿਹਨਾਂ ਦੀ ਬਾਈਕ ਸੀਗਾ ਉਹ ਬਾਹਰ ਆਏ, ਦੋਨੋਂ ਆਪਸ 'ਚ ਲੜਨ ਲੱਗ ਪਏ, ਗਾਲਾਂ ਤੂੰ ਤੂੰ ਮੈਂ ਕਰਨ ਲੱਗ ਪਏ। ਮੈਨੂੰ ਮੇਰਾ ਕੋਈ ਰੋਲ ਨਹੀਂ ਸੀ, ਮੈਂ ਅੰਦਰ ਜਾ ਕੇ ਕੰਮ ਵੀ ਕਰਨ ਲੱਗ ਪਿਆ। ਫਿਰ ਦੇਖਿਆ ਜ਼ਿਆਦਾ ਝੜਪ ਹੋ ਰਹੀ ਸੀ, ਮੈਂ ਕਿਹਾ ਭਾਈ ਨਾ ਲੜੋ, ਸਾਈਡ ਹੋ ਜਾਓ। ਫਿਰ ਸਾਈਡ ਹੋ ਗਏ। ਫਿਰ ਦੁਬਾਰਾ ਉਹਨਾਂ ਨੇ ਬੰਦੇ ਬੁਲਾਏ ਆਪਸ 'ਚ, ਫਿਰ ਲੜਨ ਬਹੁਤ ਜ਼ਿਆਦਾ ਲੜਾਈ ਹੋ ਗਈ। ਕਰਦੇ ਕਰਾਉਂਦੇ ਸਾਈਡ ਸੂਡ ਹੁੰਦੇ ਹੁੰਦੇ ਫਿਰ ਮੇਰੇ ਵੱਲ ਆ ਗਏ ਅਤੇ ਆਫਿਸ ਤੋੜ ਭੰਨ ਕਰਨ ਲੱਗ ਪਏ ਕਿ ਮੁੰਡਾ ਤੁਸੀਂ ਇੱਥੇ ਛੁਪਾਇਆ ਵਾ। ਮੇਰਾ ਉਹਨਾਂ ਕੋਈ ਲੈਣਾ ਦੇਣਾ ਹੈ ਨਹੀਂ, ਜਿਹੜੇ ਮੁੰਡੇ ਆਪਸ 'ਚ ਲੜੇ ਹੈਗੇ ਆ। ਫਿਰ ਉਹਨਾਂ ਨੇ ਨਜਾਇਜ਼ ਹੀ ਮੇਰਾ ਸਿਰ ਪਾੜਤਾ ਵਾ।
ਕੋਈ ਦਾਤਰ ਦੂਤਰ ਵੀ, ਕੋਈ ਹਥਿਆਰ ਵੀ ਉਹਨਾਂ ਕੋਲ?
ਦਾਤਰ ਮੈਂ ਦੇਖਿਆ ਨਹੀਂ ਉਹਨਾਂ ਨੇ, ਬਸ ਕੜੇ ਮੈਂ ਦੇਖੇ, ਕੜੇ ਮਾਰੇ ਹੈਗੇ ਆ, ਮੈਨੂੰ ਇੰਨਾ ਪਤਾ ਵਾ। ਘੱਟੋ ਘੱਟ 25 ਕੁ ਮੁੰਡੇ ਸੀਗੇ ਅਤੇ ਉਹਨਾਂ ਦੇ ਕੋਈ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਫੋਨ ਲਾਇਆ ਸੀ ਕਿ ਤੁਸੀਂ ਆਓ। ਮੈਂ ਕਿਹਾ ਮੇਰਾ ਕੋਈ ਰੋਲ ਨਹੀਂ ਹੈਗਾ, ਮੇਰਾ ਕੋਈ ਲੈਣਾ ਦੇਣਾ ਨਹੀਂ, ਨਜਾਇਜ਼ ਹੀ ਮਾਰਤੇ। ਫਿਰ ਇੱਥੇ ਅੰਦਰ ਆ ਕੇ ਮੈਂ ਐਡਮਿਟ ਸੀਗਾ, ਮੈਨੂੰ ਉਹਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਮਾਂ ਭੈਣ ਦੀਆਂ ਗਾਲਾਂ ਕੱਢੀਆਂ ਅਤੇ ਉਹਨੇ ਡਰਿੰਕ ਵੀ ਕੀਤੀ ਹੈ। ਉਹਨੂੰ ਮੈਂ ਕਿਹਾ ਭਾਈ ਨਜਾਇਜ਼ ਗਾਲਾਂ ਨਾ ਕੱਢ, ਐਵੇਂ ਲੱਗਾ ਪਿਆ ਨਜਾਇਜ਼। ਅਤੇ ਭਾਈ ਹੁਣ ਮੇਰਾ ਨਾ ਫਰੈਂਡ ਆਇਆ ਸੀ ਮਿਲਣ ਲਈ ਮੈਨੂੰ ਇੱਥੇ ਹਜੇ ਜਸਟ, ਅਤੇ ਉਹਨੂੰ ਨਜਾਇਜ਼ ਚੱਕ ਕੇ ਲੈ ਗਏ, ਤੁਸੀਂ ਬੰਦੇ ਬੁਲਾਏ, ਇਹਨਾਂ ਨੂੰ ਕੁਟਵਾਇਆ ਦੁਬਾਰਾ। ਮੇਰਾ ਇਹਨਾਂ ਲੜਾਈ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਅੱਜ ਪਹਿਲੀ ਵਾਰ ਮੇਰਾ ਸਿਰ ਪਾਟਾ ਵਾ, ਇਹ ਵੀ ਨਜਾਇਜ਼ ਪਾਟਾ ਵਾ।
ਰਾਜ ਦੀ ਜਿਹੜੀ ਲੜਾਈ ਦਾ ਝਗੜਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਨਾ ਮਾਲ ਰੋਡ ਕਪੂਰਥਲਾ ਵਿਖੇ ਉੱਥੇ ਦੋ ਪਾਰਟੀਜ਼ ਦੀ ਆਪਸ 'ਚ ਕਿਸੇ ਗੱਲ ਤੋਂ ਲੈ ਕੇ ਲੜਾਈ ਹੋਈ ਸੀ, ਜਿਹਦੇ ਕਰਕੇ ਦੋਨੋਂ ਪਾਰਟੀਜ਼ ਸਿਵਲ ਹਸਪਤਾਲ ਕਪੂਰਥਲਾ ਤੇ ਐਮਰਜੈਂਸੀ ਆਪਣੀ ਕਾਰਵਾਈ ਵਾਸਤੇ ਤੇ ਇਲਾਜ ਵਾਸਤੇ ਆਈਆਂ, ਜਿੱਥੇ ਨਾਲ ਇਹਨਾਂ ਨੇ ਕਾਫੀ ਜ਼ਿਆਦਾ ਮੰਡੀਰ ਵੈਪਨਸ ਲੈ ਕੇ ਹਸਪੀਟਲ ਅੰਦਰ ਵੜ ਕੇ ਇਹਨਾਂ ਨੇ ਤੋੜ ਭੰਨ ਕੀਤੀ ਤੇ ਲੜਾਈ ਝਗੜਾ ਕੀਤਾ ਤੇ ਨੁਕਸਾਨ ਕੀਤਾ ਇੱਕ ਦੂਸਰੇ ਦਾ। ਤੇ ਬਾਕੀ ਅਸੀਂ ਪੇਸ਼ੈਂਟ ਨੂੰ ਪੁਲਿਸ ਨੂੰ ਬੁਲਾ ਲਿਆ ਸੀ ਉਸ ਟਾਈਮ ਤੇ, ਪੁਲਿਸ ਆ ਕੇ ਦੋਨੋਂ ਪਾਰਟੀਆਂ ਨੂੰ ਆਪਣੇ ਨਾਲ ਲੈ ਗਈ।
ਓਕੇ, ਇਹ ਕਿੰਨੀਆਂ ਕੁ ਸਰ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ?
ਹੈਗੀਆਂ, ਹੈਡ ਇੰਜਰੀਜ਼ ਹੈਗੀਆਂ।
ਭਾਈ ਮੇਰਾ ਨਾਮ ਦੀਪਕ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵਾਸੀ ਬੱਕਰਖਾਨਾ ਦਾ ਰਹਿਣ ਵਾਲਾ ਜੀ।